ਉਧਰ ਪ੍ਰੈਸ ਕਲੱਬ ਚੰਡੀਗੜ੍ਹ ਦੇ ਵਿੱਚ ਅੱਜ ਹਾਕੀ ਓਲੰਪੀਅਨ ਫੈਮਿਲੀਜ਼ ਨੂੰ ਇਕੱਠਾ ਕਰਨ ਦਾ ਉਪਰਾਲਾ ਕੀਤਾ ਹੈ, ਜਿਸ ਦੇ ਵਿੱਚ ਮੁੱਖ ਤੌਰ ਤੇ ਹਾਕੀ ਦੇ ਨਾਇਕ ਧਿਆਨ ਚੰਦ ਦੇ ਬੇਟੇ ਅਸ਼ੋਕ ਕੁਮਾਰ, ਹਾਕੀ ਟੀਮ ਦੇ ਪ੍ਰਸਿੱਧ ਖਿਡਾਰੀ ਰਹੇ ਸੁਰਿੰਦਰ ਸਿੰਘ ਸੋਢੀ ਅਤੇ ਅਜੀਤ ਸਿੰਘ ਆਦਿ ਸ਼ਾਮਲ ਰਹੇ ਨੇ। ਉੱਥੇ ਲੇਖਕ ਸੁਖਮਿੰਦਰਜੀਤ ਸਿੰਘ ਮਨੌਲੀ ਦੁਆਰਾ ਲਿਖੀ ਕਿਤਾਬ ਹਾਕੀ ਓਲੰਪੀਅਨ ਫੈਮਿਲੀ ਦੇ ਰਿਲੀਜ਼ ਸਮਾਗਮ ਦੌਰਾਨ ਮੁੱਖ ਮਹਿਮਾਨ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਸਨ, ਜਿਨ੍ਹਾਂ ਨੇ ਕਿਹਾ ਕਿ ਪੰਜਾਬ ਸਰਕਾਰ ਖੇਡਾਂ ਪ੍ਰਤੀ ਵਿਸ਼ੇਸ਼ ਧਿਆਨ ਦੇਵੇਗੀ, ਜਿਸ ਨਾਲ ਪੰਜਾਬ ਦੇ ਖਿਡਾਰੀ ਕੌਮੀ ਅਤੇ ਕੌਮਾਂਤਰੀ ਪੱਧਰ ਉੱਤੇ ਚਮਕਣਗੇ। ਇਸ ਮੌਕੇ ਪ੍ਰਸਿੱਧ ਖਿਡਾਰੀ ਰਹੇ ਮਰਹੂਮ ਸੀਨੀਅਰ ਬਲਵੀਰ ਸਿੰਘ ਅਤੇ ਧਿਆਨ ਚੰਦ ਨੂੰ ਭਾਰਤ ਰਤਨ ਦੇਣ ਦੀ ਮੰਗ ਵੀ ਕੀਤੀ ਹੈ। ਇਸ ਗੱਲ ਦੀ ਚਰਚਾ ਵੀ ਕੀਤੀ ਗਈ ਹੈ ਕਿ ਪੰਜਾਬ ਦੇ ਵਿੱਚੋਂ ਜੇਕਰ ਨਸ਼ਿਆਂ ਦਾ ਖਾਤਮਾ ਕਰਨਾ ਹੈ ਤਾਂ ਸਾਨੂੰ ਖੇਡਾਂ ਵੱਲ ਵਿਸ਼ੇਸ਼ ਧਿਆਨ ਦੇਣਾ ਪਵੇਗਾ।
ਮਹਾਨ ਖਿਡਾਰੀ ਜਿਨ੍ਹਾਂ ਨੇ ਆਪਣੇ ਆਪਣੇ ਸਮੇਂ ਦੇ ਦੌਰਾਨ ਭਾਰਤ ਦਾ ਨਾਮ ਪੂਰੀ ਦੁਨੀਆ ਦੇ ਅੰਦਰ ਚਮਕਾਇਆ, ਔਰ ਮੇਰੇ ਸਾਹਮਣੇ ਸਾਰੇ ਸੁਸ਼ੋਭਿਤ ਚੰਡੀਗੜ੍ਹ ਦੇ ਵੱਖ-ਵੱਖ ਹਿੱਸਿਆਂ ਚੋਂ ਆਏ ਸਾਰੇ ਹੀ ਨਾਮਵਰ ਸ਼ਖਸੀਅਤਾਂ, ਕਿਉਂਕਿ ਥੋੜ੍ਹੇ ਦਿਨ ਪਹਿਲਾਂ ਮਨੌਲੀ ਜੀ ਨੇ ਮੈਨੂੰ ਕਿਹਾ ਕਿ ਅੱਜ ਦਾ ਇਸ ਸਮਾਗਮ ਦੇ ਵਿੱਚ ਤੁਸੀਂ ਆਉਣਾਗਾ, ਤਾਂ ਬਿਲਕੁਲ ਮੈਂ ਦੇਖਿਆ ਕਿ ਇਹਨਾਂ ਨੇ ਬਹੁਤ ਅੱਛਾ ਕੰਮ ਜਿਹੜਾ ਉਹ ਸਾਰੇ ਹਾਕੀ ਓਲੰਪੀਅਨ ਤੇ ਕੀਤਾਗਾ। ਜਿਸ ਦਿਨ ਮੈਨੂੰ ਕਿਤਾਬ ਇਹਨਾਂ ਨੇ ਭੇਟ ਕੀਤੀ, ਤਾਂ ਮੈਂ ਜਦੋਂ ਕਿਤਾਬ ਦੇ ਚੰਦ ਪੰਨੇ ਹੀ ਹਜੇ ਪੜ੍ਹੇ ਸੀ ਤਾਂ ਉੱਥੋਂ ਹੀ ਪਤਾ ਲੱਗਿਆ ਕਿ ਕਿੰਨਾ ਇਹਨਾਂ ਨੇ ਸ਼ਾਨਦਾਰ ਕੰਮ ਜਿਹੜਾ ਉਹ ਸਾਡੇ ਹਾਕੀ ਖਿਡਾਰੀਆਂ ਉੱਤੇ ਕੀਤਾਗਾ, ਉਹਨਾਂ ਦੇ ਜੀਵਨ ਤੇ ਕੀਤਾਗਾ, ਕਿ ਉਹਨਾਂ ਨੇ ਆਪਣੇ ਜੀਵਨ ਦੇ ਦੌਰਾਨ ਕਿੰਨੀ ਘਾਲਣਾ ਘਾਲ ਕੇ ਦੇਸ਼ ਲਈ ਕਿੰਨੇ ਮੈਡਲ ਜਿਹੜੇ ਨੇਗੇ ਉਹ ਜਿੱਤੇ, ਕਿੰਨੇ ਬਿਹਤਰੀਨ ਗੋਲ ਜਿਹੜੇ ਨੇਗੇ ਉਹ। ਮੇਜਰ ਧਿਆਨ ਚੰਦ ਜੀ ਦਾ ਜ਼ਿਕਰ ਆਉਂਦਾਗਾ, ਹੋਰ ਸਾਡੇ ਸਾਰੇ ਅਸ਼ੋਕ ਜੀ, ਸਾਰੇ ਸੀਨੀਅਰ ਖਿਡਾਰੀ ਬੈਠੇ ਨੇਗੇ, ਗਗਨ ਅਜੀਤ ਜੀ ਜਿਹੜੇ ਉਹਨਾਂ ਦੇ ਪਿਤਾ ਜੀ ਵੀ ਜਿਹੜੇ ਉਸ ਸਮੇਂ ਆਪਣੇ 72 ਦੀ ਗੱਲ ਕਰਦੇ ਨੇ, 74 ਦੀ ਗੱਲ ਕਰਦੇ ਨੇ। I think ਜਦੋਂ ਅਸੀਂ ਇਸ ਦੁਨੀਆ ਤੇ ਨਹੀਂ ਆਏ ਸੀ, ਉਸ ਸਮੇਂ ਇਹਨਾਂ ਸਾਰੇ ਨਾਮਵਰ ਸ਼ਖਸੀਅਤਾਂ ਨੇ ਦੇਸ਼ ਦਾ ਨਾਂ ਚਮਕਾਇਆਗਾ। ਸੋ ਮੈਂ ਤਾਂ ਕਿਉਂਕਿ ਜ਼ਿਆਦਾ ਹਾਕੀ ਬਾਰੇ ਨਹੀਂ ਪਤਾ, ਪਰ ਲੇਕਿਨ ਮੈਂ ਦੇਖਿਆਗਾ ਕਿ ਜਦੋਂ ਅਸੀਂ ਬਚਪਨ 'ਚ ਸੀਗੇ, ਮੈਂ ਨਾਭਾ ਸਕੂਲ 'ਚ ਪੜ੍ਹਦਾ ਹੁੰਦਾ ਸੀਗਾ, ਤਾਂ ਸਾਡੇ ਲਿਬਰਲ ਹਾਕੀ ਟੂਰਨਾਮੈਂਟ ਹੁੰਦਾ ਸੀ। ਨਾਭੇ ਦਾ ਲਿਬਰਲ ਹਾਕੀ ਟੂਰਨਾਮੈਂਟ ਹੁੰਦਾ ਸੀਗਾ ਜੀ, ਤੇ ਸਾਡੇ ਸਕੂਲ ਦਾ ਸਾਹਮਣੇ ਰਿਪੁਦਮਨ ਕਾਲਜ ਦਾ ਗਰਾਊਂਡ ਹੁੰਦਾ ਸੀਗਾ। ਉਹ ਜਦੋਂ ਟੂਰਨਾਮੈਂਟ ਹੁੰਦਾ ਸੀਗਾ, ਸਾਡੇ ਸਕੂਲ ਵਾਲੇ ਆਲਮੋਸਟ ਸਾਨੂੰ ਛੁੱਟੀ ਕਰਦੇ ਸੀ ਕਿ ਜਾ ਕੇ ਦੇਖੋ।
आज मैं चंडीगढ़ में ਹਾਕੀ ਓਲੰਪੀਅਨ ਫੈਮਿਲੀ एक ऐसी किताब, एक ऐसी ऐसी बुक जिसको सुखविंदर सिंह मनौली जी ने, जो मेरे नज़र में और मेरे जिनके संबंध और मेरे ताल्लुकात बरसों से चले आ रहे हैं, और जिनके सबसे बड़ी क्वालिटी ये है कि इनके अंदर लिखने की जो एक क्षमता है, उसकी जो खूबसूरती है वो अलग ही है, एक जुनून है इनके अंदर। और इन्होंने कई किताबें और भी लिखी हैं, फुटबॉल के ऊपर लिखी है, हॉकी के ऊपर लिखी है, और इनकी ये जो हॉकी फैमिली या हॉकी के फैमिली के ऊपर जो किताबें लिखी हैं, इसका तो मैं वाकई में बहुत ही तारीफ़ करता हूँ कि उन परिवारों के को सामने लेकर आए हैं जिन।
ਅੱਜ ਦੀ ਜੋ ਇਹ ਪ੍ਰੋਗਰਾਮ ਸੀਗਾ, ਹਾਕੀ ਓਲੰਪੀਅਨਸ ਫੈਮਿਲੀ ਵਨ ਬੁੱਕ ਜੋ ਸਾਡੇ ਵੀਰ ਸੁਖਵਿੰਦਰਜੀਤ ਮਨੌਲੀ ਜੀ ਨੇ ਲਿਖੀ ਆ, ਉਹਦੇ 'ਚ ਜਿਹੜੇ ਹਾਕੀ ਫੈਮਲੀਜ਼ ਆ, ਜਿਨ੍ਹਾਂ ਦੇ ਪੇਰੈਂਟਸ ਵੀ ਹਾਕੀ ਖੇਡਦੇ ਸੀਗੇ, ਉਹਨਾਂ ਦੇ ਬੱਚੇ ਵੀ ਹਾਕੀ ਖੇਡਦੇ ਸੀਗੇ, ਉਹਨਾਂ ਦੇ ਬਾਰੇ 'ਚ ਲਿਖ ਕੇ ਲੋਕਾਂ ਨੂੰ ਇੱਕ ਇਹ ਸੁਨੇਹਾ ਦਿੱਤਾ ਕਿ ਸਾਨੂੰ ਸਾਰਿਆਂ ਨੂੰ ਆਪਣੇ ਬੱਚਿਆਂ ਨੂੰ ਜਿਹੜੀ ਆ ਉਹ ਗੇਮਾਂ ਪ੍ਰਤੀ ਖੇਡਣ ਲਈ ਪ੍ਰੇਰਨਾ ਚਾਹੀਦਾ। ਔਰ ਇਸ ਦੇ ਨਾਲ ਨਾਲ ਉਹਨਾਂ ਨੇ ਬਹੁਤ ਹੀ ਪੁਰਾਣੇ ਓਲੰਪੀਅਨਸ, ਜਿਨ੍ਹਾਂ ਨੂੰ ਅੱਜ ਲੋਕ ਭੁੱਲ ਗਏ ਸੀਗੇ, ਉਹਨਾਂ ਨੂੰ ਇਸ ਬੁੱਕ ਦੇ ਵਿੱਚ ਲਿਖ ਕੇ ਉਹਨਾਂ ਨੇ ਲੋਕਾਂ ਨੂੰ ਯਾਦ ਕਰਾਇਆ ਕਿ ਇਹ ਪੁਰਾਣੇ ਓਲੰਪੀਅਨਸ ਜਿਹੜੇ, ਉਹਨਾਂ ਦੀਆਂ ਫੈਮਲੀਆਂ ਜਿਹੜੀਆਂ ਉਹ ਕਿਸ ਤਰ੍ਹਾਂ ਖੇਲ ਕੇ ਅੱਗੇ ਆਈਆਂ। ਔਰ ਮੈਂ ਸਮਝਦਾ ਕਿ ਸੁਖਵਿੰਦਰਜੀਤ ਸਿੰਘ ਮਨੌਲੀ ਜੀ ਨੇ ਇੱਕ ਬਹੁਤ ਹੀ ਅੱਛਾ ਉਪਰਾਲਾ ਕੀਤਾ ਔਰ ਇਹ ਕਿਤਾਬ ਜਿਹੜੀ ਆ ਇਸ ਨੂੰ ਸਾਰੇ ਸਕੂਲਾਂ ਦੇ ਵਿੱਚ ਲਾਉਣਾ ਚਾਹੀਦਾ ਤਾਂ ਕਿ ਬੱਚਿਆਂ ਨੂੰ ਪਤਾ ਲੱਗੇ ਕਿ ਸਪੋਰਟਸ ਦੀਆਂ ਫੈਮਲੀਜ਼ ਜਿਹੜੀਆਂ ਆ, ਉਹਨਾਂ ਦੇ ਕਿਸ ਤਰ੍ਹਾਂ ਬੱਚੇ ਪਲੇਅਰ ਬਣੇ।
ਵੱਡੀ ਤਾਂ ਜਿਹੜੇ ਆਰਟੀਕਲ ਕੀਤੇ ਨੇ, ਮੈਂ ਦੋ ਮੇਨ ਨੇ ਇਹਦੇ 'ਚ। ਧਿਆਨ ਚੰਦ ਦੀ ਫੈਮਿਲੀ, ਉਹਨਾਂ ਦੇ ਚਾਰ ਤਾਂ ਓਲੰਪੀਅਨ ਹੋਏ ਨੇ, ਨੌ ਇੰਟਰਨੈਸ਼ਨਲ ਨੇ, ਟੋਟਲ ਚਾਰ ਓਲੰਪੀਅਨ ਨੇ। ਉਹਨਾਂ ਚੋਂ ਧਿਆਨ ਚੰਦ ਜੀ, ਉਹਨਾਂ ਦਾ ਬ੍ਰਦਰ ਓਲੰਪੀਅਨ ਰੂਪ ਸਿੰਘ ਜੀ, ਉਹਨਾਂ ਦਾ ਧਿਆਨ ਚੰਦ ਦਾ ਬੇਟਾ ਅਸ਼ੋਕ ਕੁਮਾਰ ਜੀ, ਧਿਆਨ ਚੰਦ ਦੀ ਦੋਹਤੀ ਅਸ਼ੋਕ ਕੁਮਾਰ ਦੀ ਭਾਣਜੀ ਨੇਹਾ ਸਿੰਘ, ਉਹਨਾਂ ਵਰਲਡ ਕੱਪ ਖੇਡਿਆ, ਇੱਕ ਓਲੰਪਿਕ ਖੇਡੀ, ਇੱਕ ਏਸ਼ੀਆਡ ਖੇਡਿਆ ਉਹਨੇ। ਉਹ ਤੋਂ ਇਲਾਵਾ ਧਿਆਨ ਚੰਦ ਦੇ ਪੰਜ, ਅਸ਼ੋਕ ਤੋਂ ਇਲਾਵਾ ਧਿਆਨ ਚੰਦ ਦੇ ਪੰਜ ਪੁੱਤਰ ਇੰਟਰਨੈਸ਼ਨਲ ਹਾਕੀ ਖੇਡੇ ਨੇ, ਇੱਕ ਨੈਸ਼ਨਲ ਖੇਡਿਆ। ਸੱਤ ਭਰਾ ਨੇ ਇਹ। ਰੂਪ ਸਿੰਘ ਦੇ ਦੋ ਬੇਟੇ ਸੀ, ਭਗਤ ਸਿੰਘ, ਚੰਦਰ ਸ਼ੇਖਰ ਸਿੰਘ। ਇੱਕ ਕੌਮਾਂਤਰੀ ਹਾਕੀ ਖੇਡਿਆ, ਇੱਕ ਨੈਸ਼ਨਲ ਹਾਕੀ ਖੇਡਿਆ। ਸੈਕਿੰਡ ਆ ਜਾਓ ਜੀ ਫਿਰੋਜ਼ਪੁਰੀਆ ਪਰਿਵਾਰ, ਅਜੀਤ ਸਿੰਘ। ਅਜੀਤ ਸਿੰਘ ਦੇ ਨਾਂ, ਜਿਹਦੇ ਨਾਂ ਤੇ 15 ਸੈਕਿੰਡ 'ਚ ਸਪੀਡੀ ਗੋਲ ਰਿਕਾਰਡ।